ਅਰਤਿੰਦਰ ਸੰਧੂ ਵੱਲੋਂ ਅਨੁਵਾਦ ਤੇ ਸੰਪਾਦਨ ਪੁਸਤਕ ਕੁਆਰਨਟਾਈਨ ਤੇ ਹੋਰ ਕਹਾਣੀਆਂ ਵਿੱਚੋਂ ਇੱਕ ਕਹਾਣੀ ਨਵਾਂ ਗਊਦਾਨ, ਲੇਖਕ ਕ੍ਰਿਸ਼ਨ ਕਲਪਿਤ। ਪਸ਼ੂਆਂ ਦੇ ਮੇਲੇ ਲਈ ਮਸ਼ਹੂਰ ਨਾਗਰ ਜ਼ਿਲ੍ਹੇ ਦੇ ਪਿੰਡ ਪਰਬਤਸਰ ਵਿੱਚ ਪਦਮਾ ਰਾਮ ਨਾਂ ਵਾਲਾ ਇੱਕ ਗਰੀਬ ਜੱਟ ਰਹਿੰਦਾ ਸੀ। ਉਸ ਕੋਲ ਦੋ ਵਿੱਘੇ ਬੰਜਰ ਜ਼ਮੀਨ ਦਾ ਇੱਕ ਟੋਟਾ ਸੀ, ਜਿਸ ਵਿੱਚ ਉਹ ਬਾਜਰਾ ਬੀਜ ਲਿਆ ਕਰਦਾ ਸੀ। ਇਸ ਨਾਲ ਉਹਦੇ ਸਾਰੇ ਪਰਿਵਾਰ ਕੋਲ ਖਾਣ ਵਾਸਤੇ ਅਨਾਜ ਹੋ ਜਾਂਦਾ। ਪਦਮਾ ਰਾਮ ਕੋਲ ਥਾਰ ਪਾਰਕਰ ਨਸਲ ਦੀ ਇੱਕ ਗਾਂ ਸੀ, ਜੋ ਚਾਲੀ ਸੇਰ ਦੁੱਧ ਦਿੰਦੀ ਹੁੰਦੀ ਸੀ। ਉਹ ਗਾਂ ਉਸ ਨੂੰ ਉਹਦੇ ਬਾੜਮੇਰ ਵਾਲੇ ਕੁੜਮ ਦੂਲਾ ਰਾਮ ਨੇ ਉਸ ਦੇ ਮੁੰਡੇ ਦੇ ਵਿਆਹ ਵੇਲੇ ਆਪਣੀ ਧੀ ਦੇ ਦਾਜ ਵਿੱਚ ਦਿੱਤੀ ਸੀ। ਇਸ ਤਰ੍ਹਾਂ ਪਦਮਾ ਰਾਮ ਨੂੰ ਦੁੱਧ, ਘਿਓ ਤੇ ਦਹੀਂ ਲੱਸੀ ਦੀ ਕੋਈ ਕਮੀ ਨਹੀਂ ਸੀ। ਬਚਿਆ ਹੋਇਆ ਦੁੱਧ ਤੇ ਲੱਸੀ ਉਹ ਪਿੰਡ ਵਿੱਚ ਲੋਕਾਂ ਨੂੰ ਵੰਡ ਦਿੰਦਾ ਸੀ। ਉਦੋਂ ਅਜੇ ਦੁੱਧ, ਦਹੀਂ ਆਦਿ ਦੇ ਵੇਚਣ ਦਾ ਰਿਵਾਜ ਨਹੀਂ ਸੀ ਤੁਰਿਆ। ਪਿੰਡ ਦੇ ਇੱਕੋ ਇੱਕ ਮੰਦਰ ਦੇ ਇੱਕੋ ਇੱਕ ਪੁਜਾਰੀ ਨੂੰ ਵੀ ਪਦਮਾ ਰਾਮ ਰੋਜ਼ ਪਿੱਤਲ ਦਾ ਇੱਕ ਵੱਡਾ ਕੌਲਾ ਭਰ ਕੇ ਦੁੱਧ ਭੇਜਦਾ ਸੀ। ਹਰੀ ਹਰੀ ਚਰੀ ਖਾਣ ਵਾਲੀ ਥਾਰ ਪਾਰਕਰ ਗਾਂ ਦੇ ਦੁੱਧ ਦਾ ਸਵਾਦ ਤਾਂ ਉਹ ਜਾਣ ਸਕਦਾ ਜਿਸ ਨੇ ਦੁੱਧ ਪੀਤਾ ਹੋਵੇ। ਇਸ ਦੇ ਸਵਾਦ ਨੂੰ ਦੱਸ ਸਕਣਾ ਮੁਸ਼ਕਲ ਹੈ। ਪੁਜਾਰੀ ਸਾਂਵਰਮਲ ਦੇ ਮਨ ਵਿੱਚ ਖੋਟ ਆ ਗਿਆ। ਉਸਨੇ ਸੋਚਿਆ, ਪਦਮਾ ਰਾਮ ਦਾ ਪਿਓ ਮਰਨੇ ਪਿਆ ਹੋਇਆ ਹੈ, ਜਦੋਂ ਮਰ ਗਿਆ ਤਾਂ ਮੈਂ ਇਸ ਕੋਲੋਂ ਥਾਰ ਪਾਰਕਰ ਗਾਂ ਦਾ ਦਾਨ ਕਰਵਾ ਲੂੰਗਾ। ਰੱਬ ਨੇ ਪਹਿਲੀ ਵਾਰ ਸਾਵਰਮਲ ਦੀ ਅਰਦਾਸ ਸੁਣੀ ਤੇ ਪਦਮਾ ਰਾਮ ਦਾ ਪਿਓ ਮਰ ਗਿਆ। ਕਿਰਿਆ ਕਰਨ ਵਾਸਤੇ ਪੰਡਤ ਨੂੰ ਸੱਦਿਆ ਗਿਆ। ਪੁਜਾਰੀ ਨੇ ਕਿਹਾ, ਜਜਮਾਨ, ਹੁਣ ਤੂੰ ਆਪਣੇ ਪਿਓ ਦੇ ਨਾਂ ਤੇ ਗਊ ਦਾਨ ਕਰ। ਮੇਰੇ ਕੋਲ ਇਹੋ ਤੇ ਇੱਕੋ ਇੱਕ ਗਾਂ ਹੈ, ਨਹੀਂ ਦੇ ਸਕਦਾ। ਪਦਮਾ ਰਾਮ ਨੇ ਇਹ ਆਖ ਕੇ ਪੁਜਾਰੀ ਵੱਲ ਸੌ ਦਾ ਨੋਟ ਕੀਤਾ। ਕੀ ਪਿਓ ਰੋਜ਼-ਰੋਜ਼ ਮਰਦਾ ਹੈ? ਇਹੋ ਜਿਹੀ ਗਾਂ ਦਾਨ ਕਰ ਜਿਹੜੀ ਜਵਾਨ ਹੋਵੇ, ਦੁੱਧ ਦਿੰਦੀ ਹੋਵੇ ਤੇ ਹਰ ਤਰ੍ਹਾਂ ਨਾਲ ਵਧੀਆ ਹੋਵੇ। ਪੁਜਾਰੀ ਨੇ ਦਬਾਅ ਪਾਇਆ। ਇਸ ਤਰ੍ਹਾਂ ਤੇਰੇ ਪਿਓ ਕੋਲੋਂ ਵੈਤਰਨੀ ਪਾਰ ਨਹੀਂ ਹੋ ਸਕਣੀ ਫਿਰ, ਪੁਜਾਰੀ ਨੇ ਫਿਰ ਕਿਹਾ। ਪਿੰਡ ਦਾ ਸਾਰਾ ਸ਼ਰੀਕਾ ਭਾਈਚਾਰਾ ਤੇ ਰਿਸ਼ਤੇਦਾਰ ਹਾਜ਼ਰ ਸਨ ਤੇ ਸਾਹਮਣੇ ਪਿਓ ਮਰਿਆ ਪਿਆ ਸੀ। ਆਖਰ ਮਨ ਮਾਰ ਕੇ ਪਦਮਾ ਰਾਮ ਨੂੰ ਗਾਂ ਤੇ ਵੱਛਾ ਪੁਜਾਰੀ ਦੇ ਹਵਾਲੇ ਕਰਨੇ ਪਏ। ਥੋੜ੍ਹੇ ਦਿਨਾਂ ਵਿੱਚ ਹੀ ਬਾਜਰੇ ਦੇ ਸੁੱਕੇ ਰੋਟ ਖਾ ਕੇ ਪਦਮਾ ਰਾਮ ਦੇ ਬੱਚਿਆਂ ਦੀ ਹਾਲਤ ਖਰਾਬ ਹੋ ਗਈ। ਬਾਲਾਂ ਦਿਆਂ ਕੋਇਆਂ ਵਿੱਚ ਧਸੀਆਂ ਸੁੱਕੀਆਂ ਉਦਾਸ ਅੱਖਾਂ ਪਦਮਾ ਰਾਮ ਤੋਂ ਵੇਖੀਆਂ ਨਾ ਗਈਆਂ ਤੇ ਆਖਰ ਚੌਦ੍ਹਵੇਂ ਦਿਨ ਉਹ ਸਾਬਰਮਲ ਪੁਜਾਰੀ ਦੇ ਘਰ ਜਾ ਪਹੁੰਚਿਆ। ਉਸਨੇ ਵੇਖਿਆ ਕਿ ਪੰਡਤਾਣੀ ਉਸਦੀ ਥਾਰ ਪਾਰਕਰ ਗਾਂ ਦਾ ਦੁੱਧ ਚੋ ਕੇ ਹੀ ਹਟੀ ਸੀ ਤੇ ਪੁਜਾਰੀ ਦੁੱਧ ਨਾਲ ਭਰੀ ਬਾਲਟੀ ਰਸੋਈ ਵਿੱਚ ਰੱਖਣ ਚੱਲਿਆ ਸੀ। ਪੰਡਤ ਬੋਲਿਆ, ਦੁੱਧ ਦੀ ਬਾਲਟੀ ਰੱਖ ਕੇ ਆਇਆ ਬਸ। ਨਹੀਂ, ਬਾਲਟੀ ਸਮੇਤ ਹੀ ਆ ਜਾ। ਪੁਜਾਰੀ ਨੇ ਬਾਲਟੀ ਪਦਮਾ ਰਾਮ ਦੇ ਸਾਹਮਣੇ ਰੱਖੀ ਤੇ ਪੁੱਛਿਆ, ਦੱਸ ਪਦਮਾ ਰਾਮਾ, ਕਿਵੇਂ ਆਇਆ?
ਤੂੰ ਗਾਂ ਕਾਹਦੇ ਵਾਸਤੇ ਲਈ ਸੀ? ਪਦਮਾ ਰਾਮ ਨੇ ਪੁਜਾਰੀ ਨੂੰ ਪੁੱਛਿਆ। ਪੁਜਾਰੀ ਨੇ ਜਵਾਬ ਦਿੱਤਾ, ਤੇਰੇ ਪਿਓ ਨੂੰ ਵੈਤਰਨੀ ਪਾਰ ਕਰਾਉਣ ਵਾਸਤੇ। ਪਰ ਗਾਂ ਤੇ ਤੇਰੇ ਘਰ ਬੱਝੀ ਹੋਈ ਹੈ। ਪਿਓ ਮੇਰਾ ਤਾਂ ਵੈਤਰਨੀ ਵਿੱਚ ਰੁੜ ਰੁੜ ਕੇ ਡੁੱਬਣ ਡਿਆ ਹੋਣਾ ਉੱਥੇ। ਤੂੰ ਇਹ ਦੱਸ ਬਈ ਵੈਤਰਨੀ ਪਰਬਤਸਰ ਤੋਂ ਕਿੰਨੀ ਦੂਰ ਆ? ਕੋਈ ਤੀਹ ਕਰੋੜ ਕੋਹ ਦੂਰ ਹੈ, ਪੁਜਾਰੀ ਨੇ ਕਿਹਾ। ਕੋਈ ਪੋਸਟਕਾਰਡ ਆਇਆ ਹੋਵੇ ਤਾਂ ਵਿਖਾਈਂ ਕਿ ਮੇਰੇ ਪਿਓ ਨੇ ਵੈਤਰਨੀ ਰਾਮ ਨਾਲ ਪਾਰ ਕਰ ਲਈ ਹੈ। ਪਦਮਾ ਰਾਮ ਨੇ ਫਿਰ ਕਿਹਾ, ਸਾਡੇ ਕੋਲ ਗਰੁੜ ਪੁਰਾਣ ਹੈ ਤੇ ਇਹੋ ਸਾਡਾ ਸਬੂਤ ਹੈ, ਅਸੀਂ ਪੋਸਟਕਾਰਡ ਨੂੰ ਨਹੀਂ ਮੰਨਦੇ। ਪੰਡਤ ਦਾ ਜਵਾਬ ਸੀ, ਪਰ ਅਸੀਂ ਤੇ ਗਰੁੜ ਪੁਰਾਣ ਨੂੰ ਨਹੀਂ, ਪੋਸਟਕਾਰਡ ਨੂੰ ਹੀ ਸਬੂਤ ਮੰਨਦੇ ਹਾਂ। ਜਿਸ ਦਿਨ ਪੋਸਟਕਾਰਡ ਆਵੇ ਦੱਸ ਦੇਵੀਂ, ਮੈਂ ਉਸੇ ਦਿਨ ਇਹ ਥਾਰ ਪਾਕਰ ਵਾਪਸ ਤੇਰੇ ਕਿੱਲੇ ਤੇ ਬੰਨ੍ਹ ਜਾਊਂਗਾ। ਇੰਨਾ ਆਖ ਕੇ ਪਦਮਾ ਰਾਮ ਆਪਣੀ ਗਾਂ ਤੇ ਵੱਛੇ ਨੂੰ ਖੋਲ੍ਹ ਕੇ ਘਰ ਲੈ ਗਿਆ ਤੇ ਨਾਲ ਹੀ ਦੁੱਧ ਦੀ ਭਰੀ ਬਾਲਟੀ ਵੀ। ਇੰਨੀ ਦਿਨੀਂ ਪੁਜਾਰੀ ਸਾਬਰਮਲ ਰੋਜ਼ ਡਾਕੀਏ ਦੀ ਉਡੀਕ ਵਿੱਚ ਬੈਠਾ ਰਹਿੰਦਾ ਤੇ ਫਿਰ ਰੋਜ਼ ਹੀ ਉਸ ਨੂੰ ਪੁੱਛਦਾ ਹੈ, ਕੋਈ ਪੋਸਟਕਾਰਡ ਆਇਆ ਭਲਾ? ਧੰਨਵਾਦ।